ਰਬ ਬੰਦ ਜੇ ਪਹਿਲਾਂ ਕਾਲ ਕਰ ਦੇ ਤੇ ਅਸੀਂ ਬੰਦ ਕਰਦੇ ਸਾਨੂੰ ਨਾ ਕਿਸੇ ਨੇ ਦੱਸਿਆ ਜੇ ਕੋਈ ਮੈਸੇਜ ਆਂਦਾ ਸਾਨੂੰ ਜਾਂ ਕੋਈ ਸੰਸਥਾ ਕੋਈ ਕੋਈ ਵੀ ਆ ਗਿਆ ਨੂੰ ਆ ਕੇ ਕਾਲ ਕਰਦਾ ਆ ਕੇ ਦੱਸਦਾ ਕਿ ਬੰਦ ਤਾਂ ਹੀ ਬੰਦ ਕਰਦਣੀ ਸੀ ਜੀ ਮਾਰਕੀਟ ਤੁਸੀਂ ਸਹਿਮਤ ਹੋ ਰਿਜ਼ਰਵੇਸ਼ਨ ਦੇ ਬੋਲਦੇ ਹੋਗਾ ਨਹੀਂ ਜੀ ਦੇਖੋ ਇਹ ਇਹ ਬੰਦ ਦੀ ਜਿਹੜੀ ਕਾਲ ਹੈ ਇਹ ਹੀ ਸਿਰਫ WhatsApp ਸੋਸ਼ਲ ਮੀਡੀਆ ਰਾਹੀਂ ਹੀ ਵਿਖੀ ਆ ਕੋਈ ਸਾਨੂੰ ਇਥੇ ਅਨਾਉਂਸਮੈਂਟ ਨਹੀਂ ਹੈ ਕਿਸੇ ਤਰ੍ਹਾਂ ਦਾ ਸਾਡੇ ਨਾਲ ਕਿਸੇ ਵੀ ਜਥੇਬੰਦੀ ਨੇ ਸਾਡੇ ਨਾਲ ਕੋਈ ਤਾਲ ਮਿਲ ਨਹੀਂ ਕੀਤਾ ਔਰ ਮੇਰਾ ਖਿਆਲ ਹੈ ਵੀ ਜੇ ਕੋਈ ਇਹਨਾਂ ਦੀ ਕੋਈ ਆਪਣੀ ਪਰਸਨਲ ਪ੍ਰੋਬਲਮ ਹੋ ਵੀ ਸਕਦੀ ਹੈ ਪਰ ਉਹਦੇ ਵਿੱਚ ਇਹ ਹੈ ਕਿ ਇਹਨਾਂ ਨੂੰ ਸਰਕਾਰ ਦੇ ਖਿਲਾਫ ਪ੍ਰੋਟੈਸਟ ਕਰ ਲੈਣਾ ਜੋ ਮਰਜ਼ੀ ਕਰਸਨ ਲੇਕਿਨ ਇਹੋ ਜੀ ਕਾਲ ਬੰਦ ਦੇਣੀ ਮੇਰਾ ਖਿਆਲ ਹੈ ਇਹ ਕੋਈ ਸਮੇਂਦਾਰੀ ਵੀ ਗੱਲ ਨਹੀਂ ਦੀ ਕਿਉਂਕਿ ਹਰ ਇਨਸਾਨ ਦੀ ਰੋਟੀ ਰੋਜੀ ਦਾ ਮਸਲਾ ਹੁੰਦਾ ਵਾ ਕਾਰੋਬਾਰ ਅੱਗੇ ਖਤਮ ਹੋ ਚੁੱਕੇ ਨੇ ਆਮ ਦੁਕਾਨਦਾਰਾਂ ਦਾ ਕਾਰੋਬਾਰ ਜਿਹੜਾ ਬਿਲਕੁਲ ਅੱਗੇ ਖਤਮ ਹੈ ਮਾਲਾਂ ਨੇ ਖਤਮ ਕਾਰੋਬਾਰ ਤਬਾਹ ਕਰਤਾ ਆਨਲਾਈਨ ਨੇ ਕਾਰੋਬਾਰ ਤਬਾਹ ਕਰਤਾ ਅੱਜ ਦੁਕਾਨਦਾਰ ਜਿਹੜੇ ਮਿਡਲ ਦੁਕਾਨਦਾਰਾਂ ਰੋਟੀ ਰੋਜੀ ਤੋਂ ਵੀ ਤੰਗ ਬੈਠੇ ਨੇ ਔਰ ਮੇਰਾ ਖਿਆਲ ਹੈ ਕਿ ਬੰਦ ਦਾ ਕਾਲ ਦੇ ਬੰਦ ਦੀ ਕਾਲ ਦੇਣਾ ਇਹ ਕੋਈ ਹੱਲ ਨਹੀਂ ਹੈ ਹਾਂ ਮੈਨੂੰ ਕੋਈ ਪ੍ਰੋਬਲਮ ਹੈ ਸਾਡੀ ਕਮਿਊਨਿਟੀ ਕੋਈ ਪ੍ਰੋਬਲਮ ਹੈ ਗਈ ਹੈ ਤੇ ਆਪਾਂ ਪ੍ਰੋਟੈਸਟ ਕਰ ਸਕਦੇ ਹਾਂ ਆਪਾਂ ਵੀ ਥੋੜੇ ਦਿਨ ਪਹਿਲਾਂ ਇੱਕ ਪ੍ਰੋਟੈਸਟ ਕੀਤਾ ਸੀ ਬੰਗਲਾਦੇਸ਼ ਦੇ ਜਿਹੜਾ ਉਹਦੇ ਵਿੱਚ ਜਿਹੜਾ ਹਿੰਦੂ ਪੜਤਾੜਤ ਹੋਏ ਨੇ ਆਪਾਂ ਵੀ ਪ੍ਰੋਟੈਸਟ ਕੀਤਾ ਵਾ ਇਹ ਹਰ ਬੰਦੇ ਨੂੰ ਪ੍ਰੋਟੈਸਟ ਕਰਨ ਦਾ ਹੱਕ ਹੈ ਪਰ ਕਿਸੇ ਦੀ ਪਰਸਨਲ ਰੋਟੀ ਰੋਜੀ ਨੂੰ ਬਲਾਕ ਕਰਨਾ ਜਾਂ ਦੁਕਾਨਾਂ ਬੰਦ ਕਰਾਉਣਾ ਮੇਰਾ ਖਿਆਲ ਹੈ ਕੋਈ ਉਹ ਵੀ ਉਹਨਾਂ ਵਿੱਚੋਂ ਵੀ ਸਾਡੇ ਭਰਾ ਕੋਈ ਬਿਜ਼ਨਸਮੈਨ ਹੋਣਗੇ ਉਹ ਚੰਗੀ ਤਰ੍ਹਾਂ ਸਮਝ ਸਕਦੇ ਨੇ ਕਿ ਕਿਸੇ ਦੇ ਕਾਰੋਬਾਰ ਬੰਦ ਕਰਨ ਦੇ ਨਾਲ ਕਿੰਨਾ ਨੁਕਸਾਨ ਹੁੰਦਾ ਵਾ ਇਸ ਕਰਕੇ ਮੈਂ ਸਾਰੇ ਸ਼ਹਿਰ ਵਸੀ ਅੱਜ ਮੇਰੇ ਦੁਕਾਨਦਾਰ ਲਾਗੇ ਸਾਥੀ ਖੜੇ ਨੇ ਔਰ ਬੰਦ ਦੀ ਕਾਲ ਆਪਾਂ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ ਬਿਲਕੁਲ ਐਕਸੈਪਟ ਨਹੀਂ ਕਰਾਂਗੇ ਕਿਉਂ ਕਿ ਇਹ ਬੰਦ ਜਿਹੜਾ ਵਾ ਬਿਲਕੁਲ ਇੱਕ ਸੋਸ਼ਲ ਮੀਡੀਆ ਦੀ ਇੱਕ ਫਲਾਈ ਹੋਈ ਗੱਲ ਹੈ ਹਾਂ ਅਗਰ ਸਾਡੇ ਸਮਾਜ ਦੇ ਵਿੱਚ ਸਾਡੇ ਪਰਿਵਾਰਾਂ ਦੇ ਵਿੱਚ ਸਾਡੇ ਕੋਈ ਸ਼ਹਿਰ ਵਾਸੀ ਸਾਡੇ ਕੋਲ ਆ ਕੇ ਵਪਾਰ ਮੰਡਲ ਦੇ ਨਾਲ ਕੋਈ ਤਾਲਮਿਲ ਕਰਦੇ ਨੇ ਕਿਸੇ ਤਰ੍ਹਾਂ ਦੀ ਗੱਲਬਾਤ ਹੁੰਦੀ ਆ ਤੇ ਆਪਾਂ ਉਹਦੇ ਨਾਲ ਬੈਠ ਕੇ ਵਿਚਾਰ ਵਟਾਂਦਰਾ ਕਰਕੇ ਸਲਾਹ ਮਸ਼ਵਰਾ ਆਪਣੇ ਵਪਾਰੀ ਭਰਾਵਾਂ ਦੇ ਨਾਲ ਕਰਕੇ ਆਪਾਂ ਡਿਸੀਜਨ ਲੈ ਸਕਦੇ ਆ ਪਰ ਇਸ ਤਰ੍ਹਾਂ ਦੀ ਇੱਕ ਸੋਸ਼ਲ ਮੀਡੀਆ ਦੇ ਇੱਕ ਵਾਇਰਲ ਕਰਕੇ ਤੇ ਭਾਰਤਵੰਦ ਜੋ ਮੈਂ ਅੱਜ ਪੜਿਆ ਵਾ ਵੇਖਿਆ ਉਹਦੇ ਵਿੱਚ ਘਰੋਂ ਬਾਹਰ ਨਹੀਂ ਨਿਕਲ ਦੇਣਾ ਇਹ ਹੋਣਾ ਉਹ ਨਾ ਦੇਖੋ ਇਹ ਘਰੋਂ ਬਾਹਰ ਨਹੀਂ ਨਿਕਲ ਦੇਣਾ ਇਹ ਤੇ ਬੜੀ ਇੱਕ ਬੜੀ ਗੱਲ ਕਹਿ ਦਿੰਦੇ ਨੇ ਪਰ ਐਂਦਾ ਹੋਣਾ ਨਹੀਂ ਚਾਹੀਦਾ ਹਾਂ ਉਹ ਵੀ ਸਾਡੇ ਭਰਾ ਨੇ ਜੇ ਕੋਈ ਸਮੱਸਿਆ ਹੈ ਉਹ ਆਪਣਾ ਤੌਰ ਤੇ ਡੀਸੀ ਸਾਹਿਬ ਨੂੰ ਆਪਣੇ ਸੀਐਮ ਸਾਹਿਬ ਨੂੰ ਪ੍ਰਾਈਮਰੀ Minister ਸਾਹਿਬ ਨੂੰ ਆਪਣਾ ਮੰਗ ਪੱਤਰ ਦੇ ਸਕਦੇ ਨੂੰ ਤਾਂ ਰਾਈਟ ਹੈ ਬਟ ਮੈਂ ਉਹਨਾਂਗੇ ਵੀ ਬੇਨਤੀ ਕਰਾਂਗਾ ਕਿ ਜੇ ਤੁਹਾਡੇ ਕੋਈ ਐਦਾਂ ਦੀ ਗੱਲ ਹੈ ਤੇ ਤੁਸੀਂ ਵੀ ਇਸ ਤਰ੍ਹਾਂ ਦੇ ਕਰਕੇ ਆਪਾਂ ਪ੍ਰੋਟੈਸਟ ਕਰੋ ਜੇ ਕੋਈ ਕਿਸੇ ਤਰ੍ਹਾਂ ਦੀ ਹੋਰ ਵੀ ਮਦਦ ਲੋੜਾ ਹੈ ਵੀ ਤੁਹਾਡੇ ਨਾਲ ਬਟ ਐ ਕਾਰੋਬਾਰ ਕਿਸੇ ਦਾ ਬੰਦ ਨਾ ਕਰੋ ਜਿਸ ਦੇ ਨਾਲ ਆਮ ਲੋਕਾਂ ਦਾ ਜਨਜੀਵਨ ਜਿਹੜਾ ਪ੍ਰਭਾਵਿਤ ਹੋਵੇ ਤੇ ਰੋਟੀ ਰੋਜੀ ਦਾ ਇਹਦਾ ਮਸਲਾ ਉਹ ਜਿਹੜਾ ਖਤਮ ਹੋ ਜਾਏ ਲੋਕਾਂ ਦਾ ਇਸ ਕਰਕੇ ਮੈਂ ਉਹਨਾਂ ਨੂੰ ਵੀ ਬੇਨਤੀ ਕਰਾਂਗਾ ਕਿ ਆਪਾਂ ਗੱਲ ਮਿਲ ਕੇ ਕੋਈ ਵੀ ਮਸਲਾ ਉਹਨੂੰ ਗੱਲ ਮਿਲ ਕੇ ਦਾ ਹੱਲ ਕਰਨ ਦੀ ਕੋਸ਼ਿਸ਼ ਕਰੀਏ